ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਪੈਨਸ਼ਨ ਕਿਸ਼ਤਾਂ 'ਚ ਪਾਉਣ ਅਤੇ ਪੀਆਰਟੀਸੀ ਪੈਨਸ਼ਨਰਾਂ 'ਚ ਰੋਸ, ਬਕਾਏ ਦੀ ਕੀਤੀ ਮੰਗ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੱਡੀ ਖਬਰ। ਅੱਜ ਇੱਥੇ ਪੀਆਰਟੀਸੀ ਪੈਨਸ਼ਨਰਜ਼ ਐਸੋਸੀਏਸ਼ਨ ਦੀ ਹਾਈ ਪਾਵਰ ਕਮੇਟੀ ਦੀ ਐਮਰਜੈਂਸੀ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਡਿਪੂਆਂ ਦੇ ਨੁਮਾਇੰਦਿਆਂ ਨੇ ਹਾਜ਼ਰੀ ਭਰੀ। ਐਸੋਸੀਏਸ਼ਨ ਦੀ ਕੇਂਦਰੀ ਬਾਡੀ ਦੇ ਚੇਅਰਮੈਨ ਮੁਕੁੰਦ ਸਿੰਘ ਦੀ ਪ੍ਰਧਾਨਗੀ ਹੇਠ ਹੋਈ ਇਸ ਮੀਟਿੰਗ ਵਿੱਚ ਹਾਜ਼ਰੀਨ ਨੇ ਮੈਨੇਜਮੈਂਟ ਵੱਲੋਂ ਪਾਈ ਗਈ 70% ਪੈਨਸ਼ਨ ਦਾ ਵਿਰੋਧ ਕਰਦਿਆਂ ਰੋਸ ਪ੍ਰਗਟ ਕੀਤਾ। ਚੇਅਰਮੈਨ ਮੁਕੁੰਦ ਸਿੰਘ ਨੇ ਮੈਨੇਜਮੈਂਟ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਮੈਨੇਜਮੈਂਟ 70% ਪੈਨਸ਼ਨ ਪਾ ਕੇ ਸਾਨੂੰ ਜਲੀਲ ਕਰ ਰਹੀ ਹੈ। ਉਹ ਸਾਡਾ ਸਬਰ ਨਾ ਪਰਖੇ ਤੇ ਸਾਨੂੰ ਪੂਰੀ ਪੈਨਸ਼ਨ ਤੇ ਬਕਾਏ ਲੈਣ ਲਈ ਸੰਘਰਸ਼ ਕਰਨ ਲਈ ਮਜਬੂਰ ਨਾ ਕਰੇ। ਸਕੱਤਰ ਜਨਰਲ ਹਰੀ ਸਿੰਘ ਚਮਕ ਨੇ ਕਿਹਾ, ਅਸੀਂ ਤਾਂ ਦੇਰ ਤੋਂ ਰੁਕੇ ਹੋਏ ਬਕਾਏ ਲੈਣ ਦੀ ਮੰਗ ਕਰਦੇ ਹਾਂ, ਪਰ ਮੈਨੇਜਮੈਂਟ ਤਾਂ ਪੈਨਸ਼ਨ ਵੀ ਕਿਸ਼ਤਾਂ ਵਿੱਚ ਪਾ ਰਹੀ ਹੈ। ਉਹਨਾਂ ਨੇ ਹਾਜ਼ਰ ਨੁਮਾਇੰਦਿਆਂ ਨੂੰ ਕਿਹਾ ਕਿ ਆਪਣੇ ਬਕਾਏ ਤੇ ਪੈਨਸ਼ਨ ਪੂਰੀ ਤੇ ਸਮੇਂ ਸਿਰ ਲੈਣ ਲਈ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਕਰਨਾ ਪੈ ਸਕਦਾ ਹੈ। ਸੋ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੇ ਸੰਘਰਸ਼ ਲਈ ਤਿਆਰ ਰਹਿਣ ਲਈ ਕਿਹਾ। ਉਹਨਾਂ ਨੇ ਮੈਨੇਜਮੈਂਟ ਤੋਂ ਮੰਗ ਕੀਤੀ ਕਿ ਰਹਿੰਦੀ 30% ਪੈਨਸ਼ਨ ਅਤੇ ਰਹਿੰਦੇ ਬਕਾਏ, ਜਿਵੇਂ ਕਿ ਰਹਿੰਦੇ ਡਿਪੂਆਂ ਦੀ 2016 ਦਾ ਬਕਾਇਆ, ਫੈਮਿਲੀ ਪੈਨਸ਼ਨ ਤੇ ਮੈਡੀਕਲ ਬਿੱਲਾਂ ਦੀ ਅਦਾਇਗੀ ਬਹੁਤ ਜ਼ਰੂਰੀ ਹਨ। ਇਹ ਪੈਸੇ ਤੁਰੰਤ ਪਾਏ ਜਾਣ ਤਾਂ ਕਿ ਸਾਨੂੰ ਕਿਸੇ ਤਰ੍ਹਾਂ ਦਾ ਸੰਘਰਸ਼ ਕਰਨ ਲਈ ਮਜਬੂਰ ਨਾ ਹੋਣਾ ਪਵੇ। ਧੰਨਵਾਦ।